ਅੰਮ੍ਰਿਤਸਰ ਦੇ ਇਲਾਕਾ ਹਾਲਗੇਟ ਸ਼੍ਰੀ ਰਵਿਦਾਸ ਮੰਦਿਰ ਵਿਖੇ ਪਾਵਰਕਾਮ ਆਊਟਸੋਰਸ ਟੈਕਨੀਕਲ ਆਫਿਸ ਵਰਕਰ ਐਸੋਸੀਏਸ਼ਨ ਰਜਿਸਟਰ ਪੰਜਾਬ ਤਿੰਨ ਸੌ ਇਕਵੰਜਾ ਦੀ ਸੂਬਾ ਪ੍ਰਧਾਨ ਸਿਮਰਨਜੀਤ ਸਿੰਘ ਹਿੱਸੇਵਾਲ ਦੀ ਪ੍ਰਧਾਨਗੀ ਹੇਠ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਇੱਕ ਹੰਗਾਮੀ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸੂਬਾ ਕਮੇਟੀ ਦੇ ਮੁੱਖ ਅਹੁਦੇਦਾਰ ਜਨਰਲ ਸਕੱਤਰ ਵਿਸ਼ਾਲ ਸ਼ਰਮਾ, ਡਿਪਟੀ ਜਨਰਲ ਸਕੱਤਰ ਕੁਲਜੀਤ ਸਿੰਘ, ਖਜ਼ਾਨਚੀ ਅਮਨਦੀਪ ਸਿੰਘ, ਮੀਤ ਪ੍ਰਧਾਨ ਤਰਨਦੀਪ ਸਿੰਘ, ਮੀਤ ਪ੍ਰਧਾਨ ਹਰਪ੍ਰੀਤ, ਸੀਨੀਅਰ ਮੀਤ ਪ੍ਰਧਾਨ ਹਰਪ੍ਰੀਤ ਸਿੰਘ ਸਿੱਧੂ ਅਤੇ ਕਾਰਜਕਾਰੀ ਮੈਂਬਰ ਨਿਸ਼ਾਨ ਸਿੰਘ ਸ਼ਾਮਿਲ ਹੋਏ ਅਤੇ ਉਹਨਾਂ ਨੇ ਪ੍ਰੈਸ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦੀਆਂ ਤਨਖਾਹਾਂ ਵਿੱਚ ਬਹੁਤ ਘਪਲੇਬਾਜ਼ੀ ਕੀਤੀ ਜਾ ਰਹੀ ਹੈ ਅਤੇ ਜਿਸ ਵਿੱਚ ਪੰਜਾਬ ਸਰਕਾਰ ਕੋਈ ਵੀ ਧਿਆਨ ਨਹੀਂ ਦੇ ਰਹੀ। ਅਤੇ ਉਹਨਾਂ ਨੇ ਕਿਹਾ ਕਿ ਸਾਡੀਆਂ ਹੱਕੀ ਮੰਗਾਂ ਬਾਰੇ ਜਾਣਕਾਰੀ ਦਿੱਤੀ ਗਈ, ਅਗਰ ਪੰਜਾਬ ਸਰਕਾਰ ਨੇ ਸਾਡੀਆਂ ਹੱਕੀ ਮੰਗਾਂ ਬਾਰੇ ਧਿਆਨ ਨਾ ਦਿੱਤਾ ਗਿਆ ਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਤਿੱਖਾ ਸੰਘਰਸ਼ ਕਰਦੇ ਹੋਏ ਸੜਕਾਂ ਜਾਮ ਕਰਾਂਗੇ ਅਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜਾਵੇਗਾ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਮੈਂ ਫਰੀਦਕੋਟ ਸਰਕਲ ਕੋਟਕਪੂਰਾ ਡਿਵੀਜ਼ਨ ਤੋਂ ਆਇਆ। ਸੋ ਸਰ, ਸਾਡਾ ਅੱਜ ਇੱਥੇ ਇਕੱਠੇ ਹੋਣ ਦਾ ਮੇਨ ਮਕਸਦ ਇਹੀ ਹੈ ਵੀ ਜਿਹੜਾ ਸਾਡਾ ਆਊਟਸੋਰਸ ਮੁਲਾਜ਼ਮਾਂ ਦੇ ਨਾਲ ਦਿਨੋਂ ਦਿਨ ਸ਼ੋਸ਼ਣ ਹੋ ਰਿਹਾ, ਸਾਡੀਆਂ ਤਨਖਾਹਾਂ ਨਹੀਂ ਵਧਾ ਰਹੇ, ਸਾਡੀਆਂ ਜਿਹੜੀਆਂ ਬਣਦੀਆਂ ਤਨਖਾਹਾਂ ਨੇ, ਸਾਡੇ ਜਿਹੜੇ ਬਣਦੇ ਈ ਪੀ ਐਫ ਹੈ ਸਾਡੇ ਉਹਨਾਂ ਵਿੱਚ ਘਟਾਲੇ ਹੋ ਰਹੇ ਆ। ਹੁਣ ਦੋ ਹਜ਼ਾਰ ਬਾਈ ਦਸੰਬਰ ਦੋ ਹਜ਼ਾਰ ਬਾਈ ਦੀ ਜਿਹੜੀ ਸਾਡੀ ਸੈਲਰੀ ਸਲਿੱਪ ਹੈ ਜੀ, ਉਹਦੇ ਵਿੱਚ ਕੰਪਨੀ ਨੇ ਕੀਤਾ ਕਿ ਟੈਲੀ ਪਰਫੋਰਮੈਂਸ ਕੰਪਨੀ ਨੇ ਕੀਤਾ ਕਿ ਇੱਕ ਲੱਖ ਅਠੱਤੀ ਹਜ਼ਾਰ ਰੁਪਈਆ ਏਰੀਅਰ ਸਾਡੀ ਸੈਲਰੀ ਸਲਿੱਪ ਦੇ ਵਿੱਚ ਸ਼ੋਅ ਕਰਤਾ। ਹਾਲਾਂਕਿ ਉਹ ਏਰੀਅਰ ਸਾਡੇ ਅਕਾਊਂਟ ਦੇ ਵਿੱਚ ਨਹੀਂ ਆਇਆ। ਉਹ ਏਰੀਅਰ ਇਹਨਾਂ ਨੇ ਸਿਰਫ ਸਾਡੀ ਸੈਲਰੀ ਦੇ ਵਿੱਚ, ਸੈਲਰੀ ਸਲਿੱਪ ਦੇ ਵਿੱਚ ਸ਼ੋਅ ਕਰਕੇ, ਇੱਕ ਜਾਲੀ ਡਾਕੂਮੈਂਟ ਸ਼ੋਅ ਕਰਕੇ ਸਾਨੂੰ ਸ਼ੋਅ ਕਰਤਾ ਮਹਿਕਮੇ ਨੂੰ ਵੀ ਅਸੀਂ ਇਹਨਾਂ ਨੂੰ ਇਹ ਏਰੀਅਰ ਦੇਤਾ। ਹਾਲਾਂਕਿ ਉਸ ਏਰੀਅਰ ਸਾਡੇ ਅਕਾਊਂਟ ਦੇ ਵਿੱਚ ਨਹੀਂ ਆਇਆ। ਇੱਕ ਲੱਖ ਅਠੱਤੀ ਹਜ਼ਾਰ ਸਮਥਿੰਗ ਉਹ ਏਰੀਅਰ ਹੈ ਜੀ ਇੱਕ EMPLOYEE ਦਾ। ਹੁਣ ਤੁਸੀਂ ਇਹ ਦੇਖ ਲਓ ਵੀ ਸਾਡਾ ਜਿਹੜਾ ਸਾਡੀ ਕੰਪਨੀ ਦੇ ਅੰਡਰ, ਟੈਲੀ ਪਰਫੋਰਮੈਂਸ ਦੇ ਅੰਡਰ ਹੈ, ਜੋ ਸਾਡਾ ਆਫਿਸ ਵਰਕਰ ਹੈ, ਉਹ ਸਾਡਾ ਹਜ਼ਾਰ ਬੰਦਾ ਹੈ। ਤੁਸੀਂ ਇਹ ਦੇਖੋ ਜੀ, ਹਜ਼ਾਰ ਬੰਦੇ ਨੂੰ ਤੁਸੀਂ ਇੱਕ ਲੱਖ ਅਠੱਤੀ ਹਜ਼ਾਰ ਨਾਲ ਡਿਵਾਈਡ ਕਰ ਲਓ ਵੀ ਉਹ ਕਿੰਨਾ ਪੈਸਾ ਬਣਦਾ ਹੋਊਗਾ। ਸੋ ਅਸੀਂ ਇਹੀ ਮੰਗ ਕਰਦੇ ਹਾਂ, ਜੋ ਸਾਡੇ ਨਾਲ ਫਰਾਡ ਹੋਇਆ, ਜੋ ਸਾਡਾ ਇਹ ਬਣਦਾ ਏਰੀਅਰ ਹੈ, ਸਾਨੂੰ ਸਾਡਾ ਬਣਦਾ ਏਰੀਅਰ ਦਿੱਤਾ ਜਾਵੇ। ਜੋ ਸਾਡੇ ਈ ਪੀ ਐਫ ਦੇ ਵਿੱਚ ਘਟਾਲੇ ਹੋਏ ਨੇ, ਉਹ ਸਾਡੇ ਜਿਹੜੇ ਪੈਸੇ ਬਣਦੇ ਨੇ, ਉਹ ਸਾਡੇ ਬਣਦੇ ਪੈਸੇ ਸਾਨੂੰ ਦਵਾਏ ਜਾਣ। ਅਤੇ ਅਸੀਂ ਇੱਕ ਸਰਕਾਰ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਸਰ, ਅਸੀਂ ਕੰਮ ਬੰਦ ਕਰਨ ਦੇ ਹੱਕ 'ਚ ਨਹੀਂ ਹੈਗੇ, ਕਿਉਂਕਿ ਸਾਨੂੰ ਪਤਾ ਸਾਡੇ ਕੰਮ ਬੰਦ ਕਰਨ ਨਾਲ ਪਬਲਿਕ ਨੂੰ ਪਬਲਿਕ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ।
ਬਿਜਲੀ ਬੋਰਡ ਨੂੰ ਵੀ ਪਰੇਸ਼ਾਨੀ ਆਉਂਦੀ ਹੈ ਅਤੇ ਪਬਲਿਕ ਨੂੰ ਵੀ ਪਰੇਸ਼ਾਨੀ ਆਉਂਦੀ ਹੈ, ਪਰ ਅਸੀਂ ਇਹ ਨਹੀਂ ਚਾਹੁੰਦੇ ਵੀ ਸਾਡੇ ਕਰਕੇ ਪਬਲਿਕ ਨੂੰ ਪਰੇਸ਼ਾਨੀ ਆਵੇ, ਕਿਉਂਕਿ ਸਾਡਾ ਜਿਹੜਾ ਨੁਕਸਾਨ ਕੀਤਾ ਉਹ ਜਾਂ ਤਾਂ ਕੰਪਨੀ ਨੇ ਕੀਤਾ ਜਾਂ ਮਹਿਕਮੇ ਨੇ ਕੀਤਾ, ਆਮ ਪਬਲਿਕ ਨੇ ਸਾਡਾ ਕੋਈ ਨੁਕਸਾਨ ਨਹੀਂ ਕੀਤਾ। ਸੋ ਅਸੀਂ ਇਹੀ ਹੱਥ ਜੋੜ ਕੇ ਸਰਕਾਰ ਅੱਗੇ ਅਤੇ ਕੰਪਨੀ ਅੱਗੇ ਅਤੇ ਬਿਜਲੀ ਬੋਰਡ ਅੱਗੇ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜੋ ਸਾਡਾ ਬਣਦਾ ਹੱਕ ਹੈ, ਉਹ ਸਾਨੂੰ ਦਿੱਤਾ ਜਾਵੇ। ਸਾਨੂੰ ਸਾਡੀ ਮੇਨ ਮਾ ਸਾਡੀ ਮੇਨ ਮੰਗ ਇਹੀ ਹੈ ਜੀ ਵੀ ਪੰਜਾਬ ਦੇ ਵਿੱਚੋਂ ਆਊਟਸੋਰਸਿੰਗ ਸਿਸਟਮ ਖਤਮ ਕਰਕੇ ਸਾਰੇ ਮੁਲਾਜ਼ਮਾਂ ਨੂੰ ਇਨਸੋਰਸ ਕੀਤਾ ਜਾਵੇ ਅਤੇ ਉਹਨਾਂ ਨੂੰ ਬਰਾਬਰ ਕੰਮ, ਬਰਾਬਰ ਤਨਖਾਹ ਦੇ ਅਕੋਰਡਿੰਗ ਜੋ ਸਾਡੀਆਂ ਤਨਖਾਹਾਂ ਬਣਦੀਆਂ ਨੇ। ਕਿਉਂ ਅਸੀਂ ਸਾਰੇ ਕੁਆਲੀਫਾਈਡ ਹਾਂ ਜੀ, ਕਿਸੇ ਦਾ ਡਿਪਲੋਮਾ ਕੀਤਾ ਹੋਇਆ, ਕਿਸੇ ਦੀ ਬੀਟੈਕ ਕੀਤੀ ਹੋਈ ਹੈ, ਕਿਸੇ ਦੀ ਬੀਏ ਕੀਤੀ ਹੋਈ ਹੈ, ਕਿਸੇ ਦੀ I T I ਕੀਤੀ ਹੋਈ ਹੈ। ਸਾਰੇ ਸਾਡੇ ਕੁਆਲੀਫਾਈਡ ਬੰਦੇ ਨੇ ਜੀ। ਸਾਨੂੰ ਦਸ ਦਸ ਗਿਆਰਾਂ ਗਿਆਰਾਂ ਸਾਲ ਹੋ ਗਏ, ਸਾਨੂੰ ਹੋਰ ਨਹੀਂ ਤਾਂ ਸਾਨੂੰ ਐਕਸਪੀਰੀਅੰਸ ਦੇ ਆਧਾਰ 'ਤੇ ਸਾਡੀ ਸੈਲਰੀ ਵਧਾਈ ਜਾਵੇ। ਸਾਨੂੰ ਐਕਸਪੀਰੀਅੰਸ ਦੇ ਆਧਾਰ 'ਤੇ ਸਾਨੂੰ ਮਹਿਕਮਾ ਆਪਦੇ ਅੰਡਰ ਕਰ ਲਏ, ਸਾਨੂੰ ਇਨਸੋਰਸ ਕਰ ਲਏ, ਤਾਂ ਕਿ ਸਾਨੂੰ ਵੀ ਆਸ ਬੱਝ ਸਕੇ ਵੀ ਅਸੀਂ ਆਪਦੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਆ ਜਿਹੜਾ ਵੀ ਉਹ ਅਸੀਂ ਚੰਗਾ ਬਣਾ ਸਕਾਂਗੇ। ਧੰਨਵਾਦ ਜੀ।
ਨਾਮ ਮੇਰਾ ਅਮਨਪ੍ਰੀਤ ਸਿੰਘ ਹੈ ਜੀ, ਮੁਕਤਸਰ ਸਰਕਲ ਤੋਂ ਮੈਂ ਇੱਥੇ ਅੱਜ ਇਕੱਠੇ ਹੋਏ ਹਾਂ ਅਸੀਂ ਸਾਰੇ। ਮੈਂ ਬਸ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਸੀ ਐਮ ਸਾਹਿਬ ਨੂੰ ਵੀ ਸਾਡੇ ਜਿਹੜੇ ਸਾਨੂੰ ਆਊਟਸੋਰਸ ਦੇ ਥਰੂ ਮਹਿਕਮੇ ਦੇ ਵਿੱਚ ਰੱਖਿਆ ਗਿਆ ਹੈਗਾ, ਜਿਹੜੇ ਬੰਦੇ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਅੱਜ ਚੌਵੀ ਆ ਗਏ ਜੀ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਹੋ ਗਏ ਸਾਨੂੰ ਮਹਿਕਮੇ ਦੇ ਵਿੱਚ ਕੰਮ ਕਰਦਿਆਂ ਨੂੰ। ਜਿਹੜਾ ਸਾਡਾ ਜ਼ਿੰਦਗੀ ਦਾ ਅਮੋਲ ਸਮਾਂ ਸੀਗਾ, ਉਹ ਅਸੀਂ ਮਹਿਕਮੇ ਨੂੰ ਦੇ ਕੇ ਆਪਦੀ ਜਿਹੜੀ ਜ਼ਿੰਦਗੀ ਖਰਾਬ ਕਰ ਚੁੱਕੇ ਹਾਂ। ਪਰ ਮਹਿਕਮੇ ਨੇ ਇਸ ਬਾਰੇ ਅੱਜ ਤੱਕ ਕੁਛ ਨਹੀਂ ਸੋਚਿਆ ਹੈਗਾ ਵੀ ਇਹ ਇੰਪਲਾਈ ਅਸੀਂ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਪੰਦਰਾਂ ਤੋਂ ਸੋਲਾਂ ਸਾਲ ਹੋ ਗਏ ਕੰਮ ਨੂੰ ਕਰਦਿਆਂ ਨੂੰ। ਜਿਹੜਾ ਸਾਡਾ ਇੰਪਲਾਈ ਆ, ਚਾਰ ਚਾਰ ਬੰਦਿਆਂ ਦਾ ਕੰਮ ਕਰਦੇ ਆ। ਸਾਡੇ 'ਤੇ ਵਰਕਲੋਡ ਇੰਨਾ ਦਿਨੋਂ ਦਿਨ ਵੱਧਦਾ ਜਾ ਰਿਹਾ, ਜਿਹਦੇ ਮੁਤਾਬਕ ਸਾਡੀ ਤ ਸੈਲਰੀ ਜਿਹੜੀ ਬਹੁਤ ਘੱਟ ਆ, ਸਾਨੂੰ ਦਸ ਤੋਂ ਬਾਰਾਂ ਹਜ਼ਾਰ ਰੁਪਏ ਤਨਖਾਹ ਦੇ ਰਹੇ ਆ। ਤੁਸੀਂ ਇਹ ਦੱਸੋ ਵੀ ਅੱਜ ਦੇ ਸਮੇਂ ਦੇ ਵਿੱਚ ਦਸ ਬਾਰਾਂ ਹਜ਼ਾਰ ਨਾਲ ਆਪਾਂ ਕੀ ਕਰ ਲਾਂਗੇ? ਮਗਰ ਸਾਡੇ ਪਰਿਵਾਰ ਵੀ ਆ, ਸਾਡੇ ਬੱਚੇ ਵੀ ਆ, ਸਾਡੇ ਮਾਂ ਪਿਓ ਵੀ ਹੈਗਾ। ਜੇ ਸਾਡੇ ਪਰਿਵਾਰ ਦੇ ਵਿੱਚ ਕੋਈ ਢਿੱਲ ਮਿੱਠ ਹੋ ਜਾਏ ਜਾਂ ਬੱਚੇ ਨੂੰ ਪੜ੍ਹਾਉਣਾ ਅਸੀਂ ਜਾਂ ਕੋਈ ਕਿਸੇ ਦਾ ਕੋਈ ਪ੍ਰੋਗਰਾਮ ਆ ਗਿਆ, ਅਸੀਂ ਬਾਰਾਂ ਹਜ਼ਾਰ ਰੁਪਏ ਨਾਲ ਕਿੱਥੇ ਕਿੱਥੇ ਪੂਰਾ ਉਤਰਾਂਗੇ? ਅਤੇ ਕੰਮ ਦੇ ਪ੍ਰਤੀ ਸਾਡੇ 'ਤੇ ਦਿਨੋਂ ਦਿਨ ਵਰਕਲੋਡ, ਮਹਿਕਮਾ ਇੰਨਾ ਜ਼ਿਆਦਾ ਵਰਕਲੋਡ ਪਾ ਰਿਹਾ ਵੀ ਸਾਡੇ ਜਿਹੜੇ ਮੁਲਾਜ਼ਮ ਉਹ ਡਿਪਰੈਸ਼ਨ ਦੇ ਵਿੱਚ ਜਾ ਰਹੇ ਆ। ਜੇ ਅਸੀਂ ਇਹ ਚੀਜ਼ ਦੀ ਮੰਗ ਕੀਤੀ ਹੈ ਮਹਿਕਮੇ ਤੋਂ ਜਾਂ ਕੰਪਨੀ ਨੂੰ, ਜੇ ਅਸੀਂ ਅਸੀਂ ਲੈਟਰਾਂ ਭੇਜੀਆਂ, ਸੀ ਐਮ ਸਾਹਿਬ ਨੂੰ ਭੇਜੀਆਂ ਹੈਗੀਆਂ, ਅਸੀਂ ਆਪਣੇ ਸੀ ਐਮ ਡੀ ਸਾਹਿਬ ਨੂੰ ਭੇਜੀਆਂ ਵੀ ਜਿਹੜੇ ਕੰਪਨੀਆਂ ਨੇ ਘਪਲੇ ਕੀਤੇ ਆ। ਜਿਹੜਾ ਸਾਡੇ ਇੱਕ ਤਾਂ ਸਾਡੀ ਤਨਖਾਹ ਬਹੁਤ ਘੱਟ ਆ ਜੀ, ਬਾਰਾਂ ਹਜ਼ਾਰ ਰੁਪਏ ਸਾਡੀ ਤਨਖਾਹ, ਉਹਦੇ ਵਿੱਚ ਵੀ ਇਹਨਾਂ ਨੇ ਘਪਲੇ ਕਰਕੇ ਸਾਡਾ ਇੱਕ ਮੁਲਾਜ਼ਮ ਦਾ ਇੱਕ ਤੋਂ ਦੋ ਲੱਖ ਰੁਪਏ ਦੇ ਕਰੀਬ ਇਹਨਾਂ ਨੇ ਖਾਧਾ ਹੋਇਆ, ਜਿਹਦੇ ਵਿੱਚ ਤਿੰਨ ਸੌ ਤੋਂ ਲੈ ਕੇ ਚਾਰ ਸੌ ਦਾ ਘਪਲਾ ਜਿਹੜਾ ਚਾਰ ਸੌ ਕਰੋੜ ਤੱਕ ਦਾ ਘਪਲਾ ਹੋਇਆ ਜੀ। ਅਸੀਂ
ਸਰਕਾਰਾਂ ਨੇ ਕੀ ਸੋਚਿਆ ਤੁਹਾਡੇ ਬਾਰੇ?
ਸਰਕਾਰਾਂ ਨੇ ਹਜੇ ਤੱਕ ਕੁਛ ਨਹੀਂ ਸੋਚਿਆ ਹੈਗਾ, ਇਹ ਸਿਰਫ ਮਿੱਠੀਆਂ ਗੋਲੀਆਂ ਦੇਈ ਜਾਂਦੇ ਹੈਗੇ। ਇਲੈਕਸ਼ਨ ਹੋਣ ਤੋਂ ਪਹਿਲਾਂ ਸੀ ਐਮ ਸਾਹਿਬ ਨੇ ਇੰਨਾ ਕੁ ਵਿਸ਼ਵਾਸ ਦਿਵਾਇਆ ਸੀ, ਸਾਡੇ ਨਾਲ ਬਹਿ ਕੇ ਮੀਟਿੰਗਾਂ ਮੀਟਿੰਗਾਂ ਕੀਤੀਆਂ ਸੀਗੀਆਂ ਵੀ ਜਦੋਂ ਮੇਰੇ ਹੱਥ 'ਚ ਸੱਤਾ ਆ ਗਈ, ਮੈਂ ਸਰਕਾਰ ਦੇ ਵਿੱਚ ਆ ਗਿਆ, ਮੈਂ ਹਰਾ ਪੈਨ ਤੁਹਾਡੇ ਹੱਕ 'ਚ ਚਲਾਊਂਗਾ, ਮੈਂ ਤੁਹਾਨੂੰ ਆਉਂਦਿਆਂ ਹੀ ਮਹਿਕਮੇ ਵਿੱਚ ਇਨਸੋਰਸ ਕਰਕੇ ਰੈਗੂਲਰ ਕਰ ਦੂੰਗਾ। ਸਰਕਾਰ ਨੇ ਇਸ ਬਾਰੇ ਕੋਈ ਟਿੱਪਣੀ ਨਹੀਂ ਕੀਤੀ, ਜਦ ਕਿ ਹਰ ਵਾਰ ਮੀਟਿੰਗ ਦੇ ਕੇ ਮੀਟਿੰਗਾਂ 'ਤੇ ਮੀਟਿੰਗਾਂ ਦੇ ਕੇ ਮੁੱਕਰੀ ਜਾਂਦੀ ਸਰਕਾਰ। ਪਰ ਸਰਕਾਰ ਨੂੰ ਵੀ ਸੋਚ ਲੈਣਾ ਚਾਹੀਦਾ ਵੀ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਆ, ਜੇ ਇਹਨਾਂ ਨੇ ਬਿਜਲੀ ਬੋਰਡ ਦੇ ਆਊਟਸੋਰਸ ਮੁਲਾਜ਼ਮਾਂ ਦਾ ਮਸਲਾ ਹੱਲ ਨਾ ਕੀਤਾ। ਸਾਡੇ ਜਿਹੜੇ ਮੁਲਾਜ਼ਮ ਆ ਉਹ ਪੈਂਹਠ ਸੌ ਸੱਤ ਹਜ਼ਾਰ ਦੇ ਕਰੀਬ ਬਣਦੇ, ਜਿਹਦੇ ਵਿੱਚ ਵਰਕ ਆਫਿਸ ਵਰਕਰ ਆ ਗਏ ਅਤੇ ਫੀਲਡ ਸਟਾਫ ਆ ਗਿਆ ਜੀ।
ਤੇ ਅਸੀਂ ਬੇਨਤੀ ਇਹੀ ਕਰਦੇ ਹਾਂ ਸੀਐਮ ਸਾਹਿਬ ਨੂੰ ਵੀ ਜਲਦ ਤੋਂ ਜਲਦ ਇਹਦੇ ਤੇ ਵਿਚਾਰਿਆ ਜਾਵੇ। ਇਹਦੇ ਸੰਬੰਧ ਵਿੱਚ ਹਰਿਆਣੇ ਦੇ ਵਿੱਚ ਵੀ ਸਰਕਾਰ ਨੇ ਫੈਸਲਾ ਲਿਆ, ਇੱਕ ਲੱਖ ਤੋਂ ਉੱਪਰ ਦੇ ਜਿਹੜੇ ਮੁਲਾਜ਼ਮ ਸੀਗੇ ਆਊਟਸੋਰਸ ਨੂੰ ਇਨਸੋਰਸ ਕੀਤਾ ਗਿਆ। ਜਿਵੇਂ ਜਿਵੇਂ ਜਿਹੜੇ ਮੁਲਾਜ਼ਮ ਦਾ ਐਕਸਪੀਰੀਅੰਸ ਸੀਗਾ, ਸਮਾਂ ਹੋਇਆ ਸੀ, ਉਸ ਹਿਸਾਬ ਨਾਲ ਉਹਦੀ ਸੈਲਰੀ ਵੀ ਇੰਕਰੀਜ਼ ਕੀਤੀ ਗਈ ਹੈ। ਜੇ ਪੰਜ ਸਾਲ ਹੋਏ ਉਹਨੂੰ ਉਸ ਹਿਸਾਬ ਨਾਲ ਸੈਲਰੀ ਦਿੱਤੀ ਹੈ, ਦਸ ਸਾਲ ਨੂੰ ਉਸ ਹਿਸਾਬ ਨਾਲ ਦਿੱਤੀ ਹੈ, ਪੰਦਰਾਂ ਸਾਲ ਨੂੰ ਉਸ ਹਿਸਾਬ ਨਾਲ ਦਿੱਤੀ ਗਈ ਆ। ਇੱਥੇ ਸਾਨੂੰ ਕੰਮ ਕਰਦਿਆਂ ਨੂੰ ਕੋਈ, ਸਾਨੂੰ ਪੰਦਰਾਂ ਸਾਲ ਹੋ ਗਏ ਮੈਨੂੰ, ਨਾ ਇਹਨਾਂ ਨੇ ਕੋਈ ਇੰਕਰੀਮੈਂਟ ਦਿੱਤਾ ਇਹਦੇ ਵਿੱਚ, ਨਾ ਹੀ ਕੋਈ ਮੇਰੀ ਮੈਨੂੰ ਪ੍ਰਮੋਟ ਕੀਤਾ ਕਿਸੇ। ਜੇ ਬੰਦਾ ਅੱਜ ਜਿਹੜਾ ਲੱਗਿਆ ਉਹਦੀ ਵੀ ਦਸ ਹਜ਼ਾਰ ਤੋਂ ਲੈ ਕੇ ਬਾਰਾਂ ਹਜ਼ਾਰ ਦੇ ਵਿੱਚ ਸੈਲਰੀ ਆ, ਜਿਹਨੂੰ ਸੋਲਾਂ ਸਾਲ ਹੋ ਗਏ ਉਹਦੀ ਵੀ ਦਸ ਹਜ਼ਾਰ ਤੋਂ ਲੈ ਕੇ ਬਾਰਾਂ ਹਜ਼ਾਰ ਦੇ ਵਿੱਚ ਸੈਲਰੀ ਆ। ਇਹਨਾਂ ਨੇ ਇਹ ਸਾਡਾ ਮਤਲਬ ਸ਼ੋਸ਼ਣ ਹੀ ਕਰਦੇ ਆ ਰਹੇ ਆ। ਬਿਜਲੀ ਬੋਰਡ ਨੇ ਸਾਡਾ ਸਾਥ ਕੀ ਦੇਣਾ ਸੀ, ਉੱਪਰੋਂ ਬਿਜਲੀ ਬੋਰਡ ਵੀ ਉਹਨਾਂ ਦੇ ਨਾਲ ਰਲ ਕੇ ਕੰਪਨੀਆਂ ਦੇ ਨਾਲ ਸਾਡੇ ਬੰਦਿਆਂ ਦਾ ਸ਼ੋਸ਼ਣ ਕਰਦੀ ਜਾ ਰਹੀ ਹੈ, ਬੰਦਿਆਂ ਦੇ ਵਰਕਲੋਡ ਪਾ ਰਹੀ ਹੈ, ਉੱਤੋਂ ਡਰਾਵੇ ਦਿੰਦੀ ਹੈ ਕੰਪਨੀ ਵਾਲੇ। ਜੇ ਅਸੀਂ ਕੋਈ ਮੁੱਦਾ ਕਿਤੇ ਲੈ ਕੇ ਜਾਂਦੇ ਹਾਂ ਪ੍ਰੈਸ ਮੂਹਰੇ ਜਾਂ ਕਿਸੇ ਸਰਕਾਰ ਮੂਹਰੇ ਜਾਂ ਸੀਐਮਡੀ ਮੂਹਰੇ ਐਪਲੀਕੇਸ਼ਨਾਂ ਜਾਂ ਲੈਟਰ ਭੇਜਦੇ ਜਥੇਬੰਦੀ ਵੱਲੋਂ, ਅੱਗੋਂ ਕੰਪਨੀਆਂ ਸਾਨੂੰ, ਕੰਪਨੀਆਂ ਦੇ ਕੁਝ ਮੁਲਾਜ਼ਮ ਆ ਜਿਹੜੇ ਸੀਨੀਅਰ ਅਥਾਰਟੀ, ਉਹ ਸਾਨੂੰ ਧਮਕੀਆਂ ਦਿੰਦੀਆਂ ਵੀ ਤੁਹਾਨੂੰ ਅਸੀਂ ਕੰਮ ਤੋਂ ਕੱਢ ਦਾਂਗੇ ਜਾਂ ਤੁਹਾਡੇ ਨਾਲ ਇੰਜ ਕਰਵਾ ਦਾਂਗੇ। ਮੈਂ ਮੀਡੀਆ ਸਾਹਮਣੇ ਦੱਸਣਾ ਚਾਹੁੰਦਾ ਵੀ ਜੇ ਸਾਡੇ ਕਿਸੇ ਵੀ ਸਾਥੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਤੋਂ ਕੱਢਿਆ ਜਾਂਦਾ ਜਾਂ ਕੋਈ ਮਾਲੀ ਜਾਨੀ ਨੁਕਸਾਨ ਹੁੰਦਾ, ਇਹਦਾ ਜ਼ਿੰਮੇਵਾਰ ਕੰਪਨੀ ਤੇ ਮਹਿਕਮਾ ਹੋਊਗਾ। ਅਸੀਂ ਸੀਐਮ ਸਾਹਿਬ ਤੋਂ ਦੁਬਾਰਾ ਫਿਰ ਮੰਗ ਕਰਦੇ ਹਾਂ ਵੀ ਇਹ ਸਾਨੂੰ ਇਨਸਾਫ ਦਿਵਾਇਆ ਜਾਵੇ, ਬਣਦੀ ਕਾਰਵਾਈ ਜਿਹੜੀ ਕੰਪਨੀਆਂ ਹੈਗੀਆਂ ਉਹਨਾਂ ਤੇ ਕੀਤੀ ਜਾਵੇ ਤੇ ਸਾਨੂੰ ਮਹਿਕਮੇ 'ਚ ਜਿਹੜੇ ਦਸ ਸਾਲਾਂ ਤੋਂ ਉੱਪਰ ਵਾਲੇ ਬੰਦੇ ਆ ਉਹਨਾਂ ਨੂੰ ਮਹਿਕਮੇ 'ਚ ਲੈ ਕੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਤੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਅਠਵੰਜਾ ਸਾਲ ਲਈ ਪੱਕੀਆਂ ਕੀਤੀਆਂ ਜਾਣ ਤੇ ਬਰਾਬਰ ਕੰਮ ਬਰਾਬਰ ਤਨਖਾਹ ਦਾ ਜਿਹੜਾ ਕਾਨੂੰਨ ਆ ਉਹਨਾਂ ਤੇ ਲਾਗੂ ਕੀਤਾ ਜਾਵੇ।
ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਇਹੀ ਆ ਵੀ ਅੱਜ ਅਸੀਂ ਉਸੇ ਸੰਬੰਧ ਦੇ ਵਿੱਚ ਇੱਥੇ ਇਕੱਠੇ ਹੋਏ ਆ। ਜੋ ਵੀ ਜਥੇਬੰਦੀ ਫੈਸਲਾ ਕਰੂਗੀ ਉਹਦੇ ਸੰਬੰਧ ਵਿੱਚ ਜੇ ਸਾਨੂੰ ਮੰਤਰੀ ਦਾ ਬਿਜਲੀ ਮੰਤਰੀ ਦਾ ਘਿਰਾਓ ਕਰਨਾ ਪਿਆ ਉਹ ਵੀ ਕਰਾਂਗੇ, ਜੇ ਸਾਨੂੰ ਕੰਮ ਬੰਦ ਕਰਨਾ ਪਿਆ ਆਪਣਾ ਅਸੀਂ ਉਹ ਵੀ ਕੰਮ ਬੰਦ ਕਰਾਂਗੇ। ਮੈਂ ਤੁਹਾਨੂੰ ਕੰਮ ਬੰਦ ਦੇ ਸੰਬੰਧ ਵਿੱਚ ਦੱਸ ਦਿੰਦਾ ਵੀ ਸਾਡੇ ਕੋਲੇ ਇੰਨਾ ਕੁ ਜ਼ਿਆਦਾ ਅਸੀਂ ਡਿਵੀਜ਼ਨ ਲੈਵਲ ਤੇ ਕੰਮ ਸੰਭਾਲਦੇ ਹਾਂ, ਜਿਹੜਾ ਇੱਕ ਐਕਸ਼ਨ ਦੀ ਜਿੰਨਾ ਕੰਮ ਐਕਸ਼ਨ ਦੇ ਅੰਡਰ ਆਉਂਦਾ ਉਸ ਤੋਂ ਵੱਧ ਕੇ ਅਸੀਂ ਕੰਮ ਸੰਭਾਲਦੇ ਹਾਂ। ਜੇ ਅਸੀਂ ਕੰਮ ਬੰਦ ਕਰਦੇ ਹਾਂ ਜੀ, ਉਸ ਨਾਲ ਬਹੁਤ ਜਿਹੜਾ ਇਲਾਕਾ ਸ਼ਹਿਰ ਦਾ ਜਿਵੇਂ ਮੰਨ ਲਓ ਸਾਡੇ ਅੰਡਰ ਆਉਂਦਾ ਬਹੁਤ ਪ੍ਰਭਾਵਿਤ ਹੋਊਗਾ ਤੇ ਲੋਕਾਂ ਨੂੰ ਉਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਬਿਜਲੀ ਦੇ ਸੰਬੰਧ ਦੇ ਵਿੱਚ। ਪਰ ਅਸੀਂ ਇਹ ਕੰਮ ਕਰਨਾ ਨਹੀਂ ਚਾਹੁੰਦੇ। ਅਸੀਂ ਮਹਿਕਮੇ ਦਾ ਸਾਥ ਦੇ ਕੇ ਅਸੀਂ ਆਨੇ ਹਾਂ ਵੀ ਸਾਨੂੰ ਕੰਮ ਬੰਦ ਕਰਨ ਦੀ ਇੱਥੋਂ ਤੱਕ ਨੌਬਤ ਨਾ ਆਵੇ, ਜਿਹੜੀਆਂ ਸਾਡੀਆਂ ਸਮੱਸਿਆਵਾਂ ਤੋਂ ਉਹਨਾਂ ਦਾ ਹੱਲ ਕੀਤਾ ਜਾਵੇ। ਅਸੀਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਸੀਐਮ ਸਾਹਿਬ ਨੂੰ ਤੇ ਸੀਐਮਡੀ ਸਾਹਿਬ ਨੂੰ ਵੀ ਜਲਦ ਤੋਂ ਜਲਦ ਸਾਡੀ ਜਿਹੜੀ ਸਮੱਸਿਆ ਦਾ ਹੱਲ ਕੀਤਾ ਜਾਵੇ, ਸਾਨੂੰ ਇਸ ਇੱਥੋਂ ਤੱਕ ਸਾਨੂੰ ਨੌਬਤ ਨਾ ਕਰਨੀ ਮਜਬੂਰ ਨਾ ਕੀਤਾ ਜਾਵੇ ਕਿ ਸਾਨੂੰ ਕੱਲ੍ਹ ਨੂੰ ਕੰਮ ਬੰਦ ਕਰਨਾ ਪਵੇ ਜਾਂ ਕਿਸੇ ਦਾ ਘਿਰਾਓ ਕਰਨਾ ਪਵੇ।
ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕਿ ਆਉਣ ਵਾਲੇ ਚੁਣਾਵਾਂ ਵਿੱਚ ਤੁਸੀਂ ਬਾਈਕਾਟ ਕਰੋਗੇ?
ਬਾਈਕਾਟ ਪੂਰਨ ਤੌਰ ਤੇ ਕਰਾਂਗੇ ਜੀ। ਮੈਂ ਖੁਦ ਕਿਨਾ ਲੈਂਦੇ ਦਸ ਸਾਲ ਪਾਰਟੀ ਦੀ ਸੇਵਾ ਕੀਤੀ ਹੈ ਸੀਐਮ ਸਾਹਿਬ ਆਮ ਆਦਮੀ ਪਾਰਟੀ ਦੀ, ਪਰ ਇਹਨਾਂ ਨੇ ਨਾ ਤਾਂ ਪਾਰਟੀ ਦੇ ਤੌਰ ਤੇ ਤੇ ਨਾ ਸਾਨੂੰ ਮਹਿਕਮੇ ਦੇ ਤੌਰ ਤੇ ਸਾਨੂੰ ਬਹੁਤ ਆਸ ਸੀਗੀ ਇਹਨਾਂ ਤੋਂ ਵੀ ਸਾਡਾ ਇਹ ਸੱਤਾ ਦੇ ਵਿੱਚ ਆਉਣ ਸਾਰ, ਕਿਉਂਕਿ ਅਕਾਲੀ ਦਲ ਤੇ ਕਾਂਗਰਸ ਪਾਰਟੀਆਂ ਨੇ ਸਿਰਫ ਲਾਵੇ ਲਾਰੇ ਲਾਏ ਅੱਜ ਤੱਕ, ਝੂਠੇ ਲਾਰਿਆਂ ਤੇ ਉਹਨਾਂ ਨੇ ਰੱਖਿਆ ਤੇ ਉਹਨਾਂ ਨੇ ਉਹਨੂੰ ਮੂੰਹ ਦੀ ਖਾਣੀ ਪਈ ਆ। ਤੁਸੀਂ ਦੇਖ ਲਈ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਉਹਨਾਂ ਦਾ ਜਵਾਬ ਦੇ ਦਿੱਤਾ ਹੈਗਾ। ਜੇ ਸਾਡਾ ਵੀ ਇਹਨਾਂ ਨੇ ਕੋਈ ਹੱਲ ਨਾ ਕੀਤਾ, ਆਉਣ ਵਾਲੇ ਚੁਣਾਵਾਂ ਦੇ ਵਿੱਚ ਜਿੱਥੇ ਜਿੱਥੇ ਜਿੰਮੀ ਚੋਣ ਹੋ ਰਹੀ ਹੈ ਉੱਥੇ ਇਹਨਾਂ ਚੀਜ਼ਾਂ ਦਾ ਅਸੀਂ ਵਿਰੋਧ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰਾਂਗੇ। ਤੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਇਹੋ ਜਿਹੀ ਸਰਕਾਰ ਆਪਾਂ ਨੂੰ ਨਹੀਂ ਚਾਹੀਦੀ ਜਿਹੜੇ ਪੰਜਾਬ ਦੇ ਲੋਕਾਂ ਨੂੰ ਮਜ ਬੱਚਿਆਂ ਨੂੰ, ਇੱਥੋਂ ਦੇ ਨੌਜਵਾਨ ਨੂੰ ਮਜਬੂਰਨ ਹੋ ਕੇ ਦੇਸ਼ ਛੱਡ ਕੇ ਜਾਣਾ ਪੈ ਰਿਹਾ, ਕਿਉਂਕਿ ਇੱਥੇ ਕੰਮ ਨਹੀਂ ਮਿਲਦਾ, ਕਿਸੇ ਦਾ ਭਵਿੱਖ ਨਹੀਂ ਹੈਗਾ। ਇੰਨਾ ਹੀ ਕਹਿੰਦਾ ਹੋਇਆ ਮੈਂ।
ਕੀ ਕਰਦੇ ਹਾਂ।
ਕੀ ਨਾਂ ਤੁਹਾਡਾ, ਕੀ ਮਸਲਾ?
ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ। ਮੈਂ ਪਾਵਰਕਾਮ ਆਊਟਸੋਰਸ ਟੈਕਨੀਕਲ ਆਫਿਸ ਐਸੋਸੀਏਸ਼ਨ ਰਜਿਸਟਰਡ ਪੰਜਾਬ ਦਾ ਜੀ ਸੂਬਾ ਪ੍ਰਧਾਨ ਹਾਂ ਜੀ। ਸਾਡਾ ਮਸਲਾ ਐਂ ਆ ਜੀ, ਜਿਹੜੇ ਪੰਜਾਬ 'ਚ ਬਿਜਲੀ ਬੋਰਡ ਦੇ ਅਧੀਨ ਆਊਟਸੋਰਸ ਕਾਮੇ ਰੱਖੇ ਹੋਏ ਆ, ਉਹਨਾਂ ਦੀਆਂ ਤਨਖਾਹਾਂ 'ਚ ਅਤੇ ਈ ਪੀ ਐਫ ਹੋ ਰਹੇ ਫਰੋਡ ਸੰਬੰਧੀ ਅੱਜ ਅਸੀਂ ਅਸੀਂ ਪੰਜਾਬ 'ਚੋਂ ਵੱਖ-ਵੱਖ ਥਾਵਾਂ ਤੋਂ ਇੱਥੇ ਇਕੱਠੇ ਹੋਏ ਹਾਂ ਅਤੇ ਪ੍ਰੈਸ ਨੂੰ ਸੱਦਾ ਦਿੱਤਾ ਵਾ ਕਿ ਜਿਹੜੀ ਪੰਜਾਬ ਦੀ ਸਰ ਸਰਕਾਰ ਇਹ ਕਹਿ ਕੇ ਸੱਤਾ 'ਚ ਆਈ ਸੀ ਵੀ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਅਸੀਂ ਹਰਾ ਪੈੱਨ ਚਲਾਵਾਂਗੇ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚ ਸਕੇ ਜੀ। ਸੋ ਅੱਜ ਦੀ ਆਪਾਂ ਜਿਹੜੀ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਅਸੀਂ ਸਾਡੇ ਮੁਲਾਜ਼ਮ ਕੋਈ ਦੋ ਹਜ਼ਾਰ ਨੌ ਤੋਂ ਭਰਤੀ ਹੋਇਆ, ਕੋਈ ਦੋ ਹਜ਼ਾਰ ਤੇਰ੍ਹਾਂ ਤੋਂ ਆ, ਕੋਈ ਬਾਰ੍ਹਾਂ ਤੋਂ ਆ, ਇੱਦਾਂ ਦਸ ਦਸ ਬਾਰ੍ਹਾਂ ਬਾਰ੍ਹਾਂ ਸਾਲ ਹੋ ਗਏ ਲੰਮੇ ਸਮੇਂ ਤੋਂ ਆਊਟਸੋਰਸ 'ਚ ਕੰਮ ਕਰਦੇ ਨੂੰ। ਇਹਨਾਂ ਨੂੰ ਬਹੁਤ ਨਿਗੂਣੀਆਂ ਤਨਖਾਹਾਂ 'ਤੇ ਜਿਹੜਾ ਰੱਖਿਆ ਹੋਇਆ ਵਾ। ਇਸ ਦੇ ਉਲਟ ਤਨਖਾਹਾਂ ਤਾਂ ਘੱਟ ਹੈਗੀਆਂ ਇਹਨਾਂ ਦੀਆਂ, ਤ ਘੱਟ ਤਨਖਾਹਾਂ 'ਚ ਵੀ ਫਰੋਡ ਹੋ ਰਿਹਾ ਵਾ। ਇਹਨਾਂ ਨੂੰ ਬਣਦਾ ਜਿਹੜਾ ਮਿਨੀਮਮ ਵੇਜ ਨਹੀਂ ਦਿੱਤਾ ਜਾਂਦਾ, ਬਣਦਾ ਈ ਪੀ ਐਫ ਨਹੀਂ ਦਿੱਤਾ ਜਾਂਦਾ, ਵਧੀਆ ਕੋਈ ਡਾਕਟਰੀ ਸਹੂਲਤ ਨਹੀਂ ਦਿੱਤੀ ਜਾਂਦੀ, ਜਿਹੜਾ ਗੌਰਮੈਂਟ ਤੋਂ ਉਹ ਪੈਸੇ ਪੂਰੇ ਲਈ ਜਾਂਦੇ ਆ। ਇਹਦੇ 'ਚ ਟੈਲੀ ਪਰਫੋਰਮੈਂਸ ਨਾਂ ਦੀ ਦਿੱਲੀ ਦੀ ਕੰਪਨੀ ਹੈ ਜੀ, ਇੱਕ vision plus vision plus security control ਨਾਂ ਦੀ ਦਿੱਲੀ ਦੀ ਕੰਪਨੀ ਆ। ਇਹ ਦੋ ਕੰਪਨੀਆਂ ਇਹਦੇ 'ਚ ਵਰਕ ਕਰਦੀਆਂ ਨੇ, ਜਿਹੜੀਆਂ ਕਿ ਮੁਲਾਜ਼ਮਾਂ ਨਾਲ ਨਹੀਂ ਸਗੋਂ ਸਿੱਧਾ ਪੰਜਾਬ ਗੌਰਮੈਂਟ ਨਾਲ ਵੀ ਫਰੋਡ ਕਰਦੀਆਂ ਨੇ ਅਤੇ ਸੈਂਟਰ ਗੌਰਮੈਂਟ ਨਾਲ ਵੀ ਫਰੋਡ ਕਰਦੀਆਂ ਨੇ। ਪੰਜਾਬ ਗੌਰਮੈਂਟ ਨਾਲ ਜੀ ਇੱਦਾਂ ਫਰੋਡ ਕਰਦੀਆਂ ਨੇ, ਜਿਹੜੀਆਂ ਉਹ ਮਿਨੀਮਮ ਵੇਜ ਉਹ ਘੱਟ ਦਿੰਦੀ ਆ ਅਤੇ ਡਿਪਾਰਟਮੈਂਟ ਤੋਂ ਨਕਲੀ ਰਸੀਦਾਂ ਐਕਸਲ 'ਚ ਬਣਾ ਕੇ ਪ੍ਰੋਪਰ ਸੈਲਰੀ ਦਾ ਉਹ ਬਿੱਲ ਪਾਸ ਕਰਾਉਂਦੀ ਆ, ਅਤੇ ਈ ਪੀ ਐਫ ਡਿਪਾਰਟਮੈਂਟ ਦੀਆਂ ਜੀ ਉਹਨੇ ਨਕਲੀ ਰਸੀਦਾਂ ਬਣਾਈਆਂ ਅਤੇ ਬਿੱਲ ਪੂਰਾ ਪਾਸ ਕਰਾ ਕੇ ਜਿਹੜਾ ਉਹ ਇੰਪਲਾਈ ਤੋਂ ਪੈ ਇੰਪਲਾਇਰ ਪੈਸੇ ਲੈ ਗਿਆ ਵਾ, ਪਰ ਇੰਪਲੋਈ ਦੇ ਖਾਤੇ ਉਹਨੇ ਪਾਏ ਆ ਅੱਠ ਸੌ ਚਾਲੀ ਰੁਪਈਏ, ਜਦੋਂ ਕਿ ਛੱਬੀ ਸੌ ਦੇ ਹਿਸਾਬ ਨਾਲ ਉਹ ਪੈਸੇ ਲੈ ਗਿਆ। ਜਿਹਦੀ ਅਸੀਂ ਇੱਕ ਈ ਪੀ ਐਫ ਇਨਕੁਆਰੀ ਕਰਾਈ ਆ, ਉਹਦੀ ਰਿਪੋਰਟ ਆ ਗਈ ਆ ਜੀ, ਉਹ ਸਾਡੇ ਹੱਕ 'ਚ ਆ। ਫਿਰ ਇਹਦੀ ਜਿਹੜੀ ਅਸੀਂ ਬਣਦੀ ਕਾਰਵਾਈ ਵਿਜੀਲੈਂਸ ਬਿਊਰੋ ਨੂੰ ਵੀ ਦਿੱਤੀ। ਸੋਲਾਂ ਨੌ ਦੋ ਹਜ਼ਾਰ ਬਾਈ ਨੂੰ ਵਿਜੀਲੈਂਸ ਬਿਊਰੋ ਬੰਨਿਓ ਇਹ ਪਾਵਰ ਸਕੱਤਰ ਨੂੰ ਭੇਜ ਦਿੱਤੀ ਗਈ ਜੀ ਪੰਜਾਬ। ਉਹਨਾਂ ਉਹਦੇ ਵਿੱਚ ਇਹ ਇਹ ਲਿਖਿਆ ਗਿਆ ਵੀ ਪ੍ਰਾਰਥੀ ਵੱਲੋਂ ਸਾਨੂੰ ਜਿਹੜੀ ਸੂਚਨਾ ਮਿਲੀ ਆ, ਅਸੀਂ ਇਹ ਮਾਮਲਾ ਵਾਚ ਲਿਆ, ਪਰ ਇੱਕ ਬਿਜਲੀ ਬੋਰਡ ਇੱਕ ਸਰਕਾਰੀ ਬਹੁਤ ਵੱਡਾ ਅਦਾਰਾ, ਉਹਨਾਂ ਨੇ ਪਾਵਰ ਸਕੱਤਰ ਨੂੰ ਮਾਰਕ ਕਰਤੀ ਵੀ ਜਾਂ ਤਾਂ ਇਹਦੇ 'ਤੇ ਤੁਸੀਂ ਆਪ ਕਾਰਵਾਈ ਕਰ ਲਓ ਜਾਂ ਫਿਰ ਸਾਨੂੰ ਇਹਦੀ ਪਰਮਿਸ਼ਨ ਦੇ ਦਿਓ ਕਾਰਵਾਈ ਕਰਨ ਦੀ। ਪਰ ਹੁਣ ਇੱਥੇ ਬੜੀ ਹੈਰਾਨੀ ਦੀ ਗੱਲ ਆ ਕਿ ਵੈਸੇ ਤਾਂ ਸਾਡੇ ਸੀ ਐਮ ਡੀ ਸਾਹਿਬ ਕਹਿ ਰਹੇ ਵੀ ਮੈਂ ਬਹੁਤ ਜ਼ਿਆਦਾ ਇਮਾਨਦਾਰ ਹਾਂ, ਪਰ ਸੋਲਾਂ ਨੌ ਦੋ ਹਜ਼ਾਰ ਬਾਈ ਦੀ ਹਾਲੇ ਤੱਕ ਉਹਨਾਂ ਨੇ ਤੇ ਕੋਈ ਕਾਰਵਾਈ ਨਹੀਂ ਕੀਤੀ। ਨਾ ਤਾਂ ਉਹਨਾਂ ਨੇ ਆਪ ਕੋਈ ਕਾਰਵਾਈ ਕੀਤੀ ਆ, ਨਾ ਹੀ ਉਹਨਾਂ ਨੇ ਵਿਜੀਲੈਂਸ ਬਿਊਰੋ ਨੂੰ ਕੋਈ ਕਾਰਵਾਈ ਕਰਨ ਦੇ ਆਰਡਰ ਦਿੱਤੇ ਆ। ਸਗੋਂ ਇਹਦੇ ਉਲਟ ਉਸੇ ਕੰਪਨੀਆਂ ਨੂੰ ਵਾਰ-ਵਾਰ ਟੈਂਡਰ ਦੇਈ ਜਾ ਰਹੇ ਨੇ। ਸੋ ਇਹ ਟੋਟਲ ਮਿਲਾ ਕੇ ਤਿੰਨ ਸੌ ਤੋਂ ਚਾਰ ਸੌ ਕਰੋੜ ਦਾ ਜਿਹੜਾ ਘਪਲਾ ਬਣ ਚੁੱਕਿਆ। ਹੁਣ ਜਿਹੜੇ ਨੌਜਵਾਨਾਂ ਨੂੰ ਇਹ ਮਾਨ ਸਰਕਾਰ ਇਹ ਕਹਿੰਦੀ ਸੀ ਇਹ ਨੌ ਦੇਸ਼ ਦਾ ਭਵਿੱਖ ਨੇ, ਇਹ ਸ ਤਰੱਕੀ ਦਾ ਰਾਹ ਨੇ, ਪਰ ਉਹਨਾਂ ਨੂੰ ਤਾਂ ਆਪ ਹੀ ਖੂਹ 'ਚ ਧੱਕਾ ਦੇ ਰਹੀ ਆ। ਹੁਣ ਤੁਸੀਂ ਦੱਸੋ, ਅੱਜ ਦੇ ਮਹਿੰਗਾਈ ਦੇ ਟਾਈਮ 'ਚ ਇਹ ਦਸ ਬਾਰ੍ਹਾਂ ਹਜ਼ਾਰ 'ਚ ਆਪਦਾ ਘਰ ਕਿਵੇਂ ਚਲਾਉਣਗੇ ਅਤੇ ਕਿਵੇਂ ਆਪਦੇ ਬੱਚੇ ਪੜ੍ਹਾਉਣਗੇ? ਅਤੇ ਫਿਰ ਉਹ ਸਰਕਾਰ ਕਹਿੰਦੀ ਸੀ ਅਸੀਂ ਹਰਾ ਪੈੱਨ ਚਲਾਵਾਂਗੇ, ਉਹ ਤਾਂ ਤਾਂ ਇਹਨਾਂ ਵੱਲ ਕੋਈ ਧਿਆਨ ਹੀ ਹੈ ਨਹੀਂ।
ਸੋ ਇਹ ਪੰਜਾਬ ਦੇ ਨੌਜਵਾਨਾਂ ਨਾਲ ਧੱਕਾ ਹੋ ਰਿਹਾ। ਇਹ ਸਾਡੀ ਪੰਜਾਬ ਸਰਕਾਰ ਨੂੰ ਅਪੀਲ ਆ ਤੇ ਬਿਜਲੀ ਬੋਰਡ ਨੂੰ ਮੰਗ ਕਰਦੇ ਆ, ਜਿਹੜੀਆਂ ਇਹ ਕੰਪਨੀਆਂ ਤੇ ਧਾਰਾ ਬਣਦੀ ਹੈ ਇੱਕ ਸੌ ਵੀਹ ਵੀਹ, ਚਾਰ ਸੌ ਵੀਹ, ਚਾਰ ਸੌ ਇਕਾਹਠ ਦੇ ਸਤਾਹਠ ਦੇ ਤਹਿਤ ਇਹਨਾਂ ਤੇ ਪਰਚਾ ਕੀਤਾ ਜਾਵੇ, ਇਹਨਾਂ ਨੂੰ ਬਲੈਕ ਲਿਸਟ ਕੀਤਾ ਜਾਵੇ, ਜਿਹੜਾ ਇੰਪਲਾਈ ਨਾਲ ਫਰਾਡ ਹੋਇਆ ਉਹਨਾਂ ਦਾ ਬਣਦਾ ਪੈਸਾ ਦਵਾਇਆ ਜਾਵੇ। ਪੰਜਾਬ 'ਚੋਂ ਆਊਟਸੋਰਸ ਸਿਸਟਮ ਟੋਟਲੀ ਬੰਦ ਕਰਕੇ ਇਹਨਾਂ ਨੂੰ ਇਨਸੋਰਸ ਕੀਤਾ ਜਾਵੇ, ਕਿਉਂਕਿ ਸਾਰੇ ਮੁੰਡੇ ਕੁਆਲੀਫਿਕੇਸ਼ਨ ਪੂਰੀ ਰੱਖਦੇ ਨੇ, ਉਹ ਬਰਾਬਰ ਕੰਮ ਬਰਾਬਰ ਤਨਖਾਹ ਦੇ ਹੱਕਦਾਰ ਹੈ ਨੇ, ਤਾਂ ਇਹਨਾਂ ਨੂੰ ਜਲਦ ਤੋਂ ਜਲਦ ਸਰਕਾਰ ਆਪਣੇ ਅਧੀਨ ਲਵੇ। ਬਾਕੀ ਹੁਣ ਜੇ ਇਹ ਸਾਡੇ ਇਸ ਮਸਲੇ 'ਤੇ ਨਾ ਸਰਕਾਰ ਨੇ ਸੁਣਵਾਈ ਕੀਤੀ ਤਾਂ ਛੇਤੀ ਹੀ ਅਸੀਂ ਬਿਜਲੀ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ ਅਤੇ ਅਸੀਂ ਹਾਈ ਕੋਰਟ ਦਾ ਰੁਖ ਵੀ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਤਰਨਦੀਪ ਸਿੰਘ, ਮੈਂ ਅੰਮ੍ਰਿਤਸਰ ਹਕੀਮਾ ਗੇਟ ਸਿਟੀ ਸਰਕਲ ਤੋਂ EMPLOYEE ਹਾਂ ਜੀ ਐਨ ਸੀ ਸੀ ਪੋਰਟਲ ਦਾ। ਤੇ ਅੱਜ ਅਸੀਂ ਜਿਹੜੀ ਸੂਬਾ ਮੀਟਿੰਗ ਰੱਖੀ ਸੀ ਅੰਮ੍ਰਿਤਸਰ ਬਾਰਡਰ ਜ਼ੋਨ 'ਚ, ਇਹ ਸਾਡੇ ਜਿਹੜੀ ਸੰਬੰਧਿਤ ਸੀ ਸਾਡੇ ਜਿਹੜੇ ਬਿਜਲੀ ਬੋਰਡ 'ਚ ਵਿੱਚ ਈ ਐਸ I, P F ਤੇ ਤਨਖਾਹਾਂ ਦੇ ਘਪਲੇ ਉਹਦੇ ਸੰਬੰਧ ਵਿੱਚ ਸੀ। ਮੀਟਿੰਗ ਵਿੱਚ ਸਾਡੇ ਸੂਬਾ ਪੱਧਰੀ ਪ੍ਰਧਾਨ ਸਿਮਰਜੀਤ ਸਿੰਘ ਹਿੱਸੋਵਾਲ ਅੱਜ ਆਏ ਨੇ ਤੇ ਉਹਨਾਂ ਨੇ ਸਾਰੇ ਮੀਡੀਆ ਨੂੰ ਤੇ ਸਾਡੇ ਉਹ ਮੈਂਬਰ ਜਿਨ੍ਹਾਂ ਨੂੰ ਅੱਜ ਤੱਕ ਘਪਲੇ ਦਾ ਨਹੀਂ ਪਤਾ, ਉਹਨਾਂ ਨੂੰ ਅੱਜ ਜਾਗਰੂਕ ਕੀਤਾ। ਤੁਹਾਡੇ ਸਾਹਮਣੇ ਮੈਂ ਜਿਹੜੀ ਆ ਸੈਲਰੀ ਸਲਿੱਪ ਦੋ ਹਜ਼ਾਰ ਬਾਈ ਦੀ ਹੈਗੀ ਹੈ, ਇਹਦੇ ਬਾਰੇ ਮੈਂ ਤੁਹਾਨੂੰ ਕੁਝ ਦੱਸਣਾ ਚਾਹਾਂਗਾ ਜਿਹਦੇ ਬਾਰੇ ਸਾਡਾ ਕੰਪਨੀ ਨੇ ਸਾਡੇ ਨਾਲ ਘਪਲੇ ਕੀਤੇ ਨੇ। ਕੰਪਨੀ ਨੇ ਕੀਤਾ ਦੋ ਹਜ਼ਾਰ ਬਾਈ ਵਿੱਚ ਸਾਨੂੰ ਇਹ ਤੋਂ ਪਹਿਲਾਂ ਸਾਡੀ ਜਿੰਨੀ ਵੀ ਸਾਨੂੰ ਸੈਲਰੀ ਦਿੰਦੇ ਰਹੇ, ਉਹ ਸਾਨੂੰ ਇਕਹੱਤਰ ਸੌ ਤਰਿਆਸੀ ਜਿਹੜੀ ਬੇਸਿਕ ਸੈਲਰੀ ਵਿਖਾ ਕੇ ਤੇ ਹਾਊਸ ਰੈਂਟ ਤਰਤਾਲੀ ਸੌ ਨੌ ਰੁਪਏ ਵਿਖਾ ਕੇ ਦਿੰਦੇ ਆਏ ਸੀ। ਪਰ ਦਸੰਬਰ ਦੋ ਹਜ਼ਾਰ ਬਾਈ 'ਚ ਇਹਨਾਂ ਨੇ ਸੈਲਰੀ ਸਾਡੀ ਨੂੰ ਵਧਾ ਕੇ ਕੀਤਾ ਹੈ, ਇੱਕੋ ਮਹੀਨੇ ਸੈਲਰੀ ਨੂੰ ਸਾਨੂੰ ਇੱਕ ਲੱਖ ਡੇਢ ਹਜ਼ਾਰ ਵਿਖਾ ਕੇ ਸਾਨੂੰ ਸਾਡੇ ਅਕਾਊਂਟ 'ਚ ਪਾ ਦਿੱਤੀ ਗਈ ਹੈ, ਜਿਹਦੇ ਵਿੱਚ ਸਾਨੂੰ ਉਹਨਾਂ ਨੇ ਏਰੀਅਰ ਸ਼ੋਅ ਕਰਕੇ ਪਹਿਲਾਂ ਇੱਕ ਲੱਖ ਅਠੱਤੀ ਹਜ਼ਾਰ ਨੌ ਸੌ ਤਰਿਆਨਵੇਂ ਰੁਪਏ ਪਾਏ ਨੇ, ਪਰ ਥੱਲੇ ਇੱਕ ਲੱਖ ਸੈਂਤੀ ਹਜ਼ਾਰ ਸੱਤ ਸੌ ਉਨਤਾਲੀ ਰੁਪਏ ਸਾਡੇ ਕੱਟ ਲਏ ਨੇ। ਠੀਕ ਹੈ ਜੀ। ਇਸ ਤੋਂ ਬਾਅਦ ਇਹਨਾਂ ਨੇ ਕੀਤਾ ਵਾ ਪਰਲੇ ਬੰਨੇ ਇੱਥੇ ਨਹੀਂ ਰੁਕੇ, ਇਹ ਅੱਗੋਂ ਵੱਧ ਕੇ ਇਹਨਾਂ ਨੇ ਕੀ ਕੀਤਾ, ਸਾਡਾ ਦੋ ਸੌ ਰੁਪਏ ਪ੍ਰੋਫੈਸ਼ਨਲ ਟੈਕਸ ਕੱਟ ਲਿਆ, ਜਿਹੜਾ ਕਿ ਸਰਕਾਰ ਦੇ ਹਦਾਇਤਾਂ ਅਨੁਸਾਰ ਵੀਹ ਹਜ਼ਾਰ ਅੱਠ ਸੌ ਤੇਤੀ ਰੁਪਏ ਜਿਹੜੀ ਮੰਥਲੀ ਸੈਲਰੀ ਹੈ ਉਹਦਾ ਬਣਦਾ ਹੈ ਜੀ। ਅਸੀਂ ਤੇ ਸਾਨੂੰ ਮਿਲਦਾ ਡੀ ਸੀ ਰੇਟ ਗਿਆਰਾਂ ਹਜ਼ਾਰ ਨੌ ਸੌ ਅੱਠ ਰੁਪਏ, ਉਹਦੇ ਬਾਬਤ ਸਾਡਾ ਜਿਹੜਾ ਵਾ ਪ੍ਰੋਫੈਸ਼ਨਲ ਟੈਕਸ ਕਿਸੇ ਤਰੀਕੇ ਨਾਲ ਬਣਦਾ ਹੀ ਨਹੀਂ ਹੈ। ਸਰਕਾਰ ਨੇ ਪਹਿਲਾਂ ਇਹਦਾ ਕੱਟਿਆ ਜੀ। ਇਸ ਤੋਂ ਇਲਾਵਾ ਇੱਥੇ ਵੀ ਨਹੀਂ ਰੁਕੇ, ਇਹਨਾਂ ਨੇ ਕੀ ਕੀਤਾ, ਸਾਡਾ ਪ੍ਰੋਫੈਸ਼ਨਲ ਟੈਕਸ ਦੇ ਨਾਲ ਨਾਲ ਸਾਡਾ ਇੱਕ ਮਿਸਲੇਨੀਅਸ ਡਿਡਕਸ਼ਨ ਕੱਟੀ ਹੈ ਜਿਹੜੀ ਸੋਲਾਂ ਹਜ਼ਾਰ ਚਾਰ ਸੌ ਸੈਂਤੀ ਰੁਪਏ, ਜਿਹਦੇ ਰਿਗਾਰਡਿੰਗ ਅਸੀਂ ਕੰਪਨੀ ਨੂੰ ਦੋ ਹਜ਼ਾਰ ਤੇਈ ਤੋਂ ਹੀ ਪੁੱਛਦੇ ਆ ਰਹੇ ਹਾਂ। ਨਾ ਹੀ ਕੰਪਨੀ ਨੇ ਅੱਜ ਤੱਕ ਇਹਦੇ ਬਾਬਤ ਕੋਈ ਸਾਨੂੰ ਜਵਾਬ ਦਿੱਤਾ ਆ, ਨਾ ਹੀ ਇਹ ਪੈਸੇ ਸਾਨੂੰ ਅੱਜ ਤੱਕ ਵਾਪਸ ਪਾਏ ਗਏ ਨੇ। ਜੇ ਇਹਦੇ ਰਿਗਾਰਡਿੰਗ ਅਸੀਂ ਸੀ ਐਮ ਡੀ ਸਰ ਨੂੰ ਇੱਕ ਬੇਨਤੀ ਕੀਤੀ ਸੀ ਦੋ ਹਜ਼ਾਰ ਤੇਈ ਵਿੱਚ ਵੀ ਸਾਡੇ ਨਾਲ ਆਹ ਘਪਲੇ ਕੰਪਨੀ ਕਰ ਰਹੀ ਹੈ ਤੇ ਤੁਸੀਂ ਪਲੀਜ਼ ਇਨੀਸ਼ੀਏਟਿਵ ਲੈ ਕੇ ਕੰਪਨੀ ਦੇ ਬਣਦੀ ਕਾਰਵਾਈ ਕਰੋ ਤੇ ਸਾਡੇ ਬਣਦੇ ਪੈਸੇ ਸਾਨੂੰ ਦਵਾਓ। ਪਰ ਸੀ ਐਮ ਡੀ ਸਾਹਿਬ ਵੱਲੋਂ ਵੀ ਅੱਜ ਤੱਕ ਕੋਈ ਵੀ ਕਿਸੇ ਤਰ੍ਹਾਂ ਦੀ ਕਾਰਵਾਈ ਨਾ ਹੀ ਕੰਪਨੀ ਦੀ ਕੀਤੀ ਗਈ ਹੈ ਤੇ ਨਾ ਹੀ ਸਾਨੂੰ ਸਾਡੇ ਬਣਦੇ ਪੈਸੇ ਦਵਾਏ ਗਏ ਨੇ। ਇੱਥੇ ਨਾ ਰੁਕ ਕੇ ਅਸੀਂ ਜਦੋਂ ਸੀ ਐਮ ਡੀ ਸਾਹਿਬ ਨੂੰ ਆਰ ਟੀ ਆਈ ਪਾਈ ਹੈ, ਆਰ ਟੀ ਆਈ 'ਚ ਇਹਨਾਂ ਨੇ ਕੀਤਾ ਵੀ ਬਾਰਡਰ ਜ਼ੋਨ ਦੇ ਉਪ ਮੁੱਖ ਮੰਤਰੀ ਨੂੰ ਆਰ ਟੀ ਆਈ ਭੇਜਤੀ ਹੈ ਵੀ ਤੁਸੀਂ ਇਹਦੇ ਰਿਗਾਰਡਿੰਗ ਜਵਾਬ ਦਿਓ, ਜਦ ਕਿ ਆਰ ਟੀ ਆਈ ਪਾਈ ਸੀ ਐਮ ਡੀ ਸਰ ਨੂੰ ਵੀ ਤੁਸੀਂ ਸਾਡੇ ਬਣਦੇ ਹੱਕ ਜਿਹੜੇ ਸਾਡੇ ਪੈਸੇ ਕੱਟੇ ਗਏ ਨੇ ਉਹਦੇ ਬਾਬਤ ਕੰਪਨੀ ਨੂੰ ਚਾਰ ਸੌ ਵੀਹ ਦਾ ਇਹਨਾਂ ਦੇ ਪਹਿਲਾਂ ਪਰਚਾ ਕਰੋ, ਇਹਨਾਂ ਦੇ ਸਿਕਿਉਰਟੀਆਂ ਜ਼ਬਤ ਕਰੋ ਤੇ ਸਾਡੇ ਬਣਦੇ ਹੱਕਾਂ ਨੂੰ ਦਵਾਏ ਜਾਣ। ਪਰ ਇਹ ਤੱਕ ਇਹ ਕੰਪਨੀ ਨੇ ਜਾਂ ਡਿਪਾਰਟਮੈਂਟ ਨੇ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਕਰਕੇ ਸਾਨੂੰ ਸਪਸ਼ਟੀਕਰਨ ਨਾ ਹੀ ਦਿੱਤਾ, ਨਾ ਹੀ ਸਾਡੇ ਬਣਦੇ ਹੱਕ ਪੈਸਿਆਂ ਨੂੰ ਦਵਾਏ ਗਏ ਨੇ।
ਜੀ, ਮੇਰਾ ਨਾਮ ਵਿਸ਼ਾਲ ਸ਼ਰਮਾ, ਅੰਮ੍ਰਿਤਸਰ ਪੰਜਾਬ ਤੋਂ ਮੈਂ ਤੇ ਮੈਂ ਸਰਕਾਰ ਦੇ ਅੱਗੇ ਬੇਨਤੀ ਕਰਦਾ ਹੱਥ ਜੋੜ ਕੇ ਕਿ ਇਹ ਲਾਸਟ ਵਾਰ ਅਸੀਂ ਬੇਨਤੀ ਕਰ ਰਹੇ ਹਾਂ ਤੇ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰਨ, ਸਾਡੀਆਂ ਮੰਗਾਂ ਨੂੰ ਜਾਇਜ਼ ਤਰੀਕੇ ਨਾਲ ਮੰਨ ਕੇ ਮਹਿਕਮੇ ਤੇ ਇੰਪਲੀਮੈਂਟ ਕਰਨ ਤੇ ਇਸ ਤਰੀਕੇ ਦੇ ਨਾਲ ਜੋ ਸਾਡੇ ਘਪਲੇ ਹੋਏ ਆ, ਉਹ ਸਾਡੇ ਕਲੀਅਰ ਕਰਕੇ ਸਾਨੂੰ ਦਿੱਤੇ ਜਾਣ। ਅਗਰ ਇਸ ਚੀਜ਼ ਤੇ ਨਹੀਂ ਇੰਪਲੀਮੈਂਟ ਕੀਤਾ ਜਾਂਦਾ ਤਾਂ ਅਸੀਂ ਬਹੁਤ ਜ਼ਬਰਦਸਤ ਸੰਘਰਸ਼ ਕਰਾਂਗੇ ਪੰਜਾਬ ਲੈਵਲ ਤੋਂ। ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਹੀ ਬੇਨਤੀ ਕਰਦੇ ਹਾਂ ਕਿ ਇਹ ਚੀਜ਼ ਸਾਡੀ ਪ੍ਰਵਾਨ ਕਰਨ। ਮਿਹਰਬਾਨੀ। ਅਸੀਂ ਹਾਈ ਕੋਰਟ ਵੀ ਰੁਖ ਕਰ ਸਕਦੇ ਹਾਂ ਔਰ ਅਸੀਂ ਵੱਧ ਤੋਂ ਵੱਧ ਜਿੰਨਾ ਹੋ ਸਕਿਆ ਰੋਸ ਕਰਾਂਗੇ, ਮੁਜ਼ਾਹਰੇ ਕਰਾਂਗੇ। ਵੀ ਕੋਈ ਸਾਡੇ ਮੈਂਬਰ ਨੂੰ ਅਣਸੁਖਾਵੀ ਘਟਨਾ, ਕੋਈ ਦਿੱਕਤ, ਪ੍ਰੋਬਲਮ ਆਈ, ਉਹਦਾ ਮਹਿਕਮਾ ਅਤੇ ਟੈਲੀ ਪਰਫਾਰਮੈਂਸ ਕੰਪਨੀ ਜ਼ਿੰਮੇਵਾਰ ਹੋਵੇਗੀ। ਇਹ ਆਪ ਜੀ ਮੀਡੀਆ ਦੇ ਧਿਆਨ ਵਿੱਚ ਲਿਆਂਦਾ ਜਾਂਦਾ ਹੈ ਤੇ ਆਪ ਸਰਕਾਰ ਦੇ ਕੋਲ ਬੇਨਤੀ ਕੀਤੀ ਜਾਂਦੀ ਹੈ, ਇਸ ਦਾ ਜਲਦ ਤੋਂ ਜਲਦ ਫੈਸਲਾ ਕਰਕੇ ਸਾਨੂੰ ਦੱਸ ਦਿੱਤਾ ਜਾਵੇ।
ਜੀ, ਮੈਂ ਕੁਲਜੀਤ ਸਿੰਘ ਹਾਂ ਜੀ, ਸਿਟੀ ਸਰਕਲ ਹਾਲਗੇਟ ਤੋਂ ਨੋਡਲ ਕੰਪਲੇਂਟ ਸੈਂਟਰ ਤੇ ਡਿਊਟੀ ਨਿਭਾ ਰਿਹਾ ਤੇ ਪਿਛਲੇ ਕਾਫੀ ਸਮੇਂ ਤੋਂ ਤੁਹਾਨੂੰ ਸਾਡੇ ਸੂਬਾ ਪ੍ਰਧਾਨ ਜੀ ਨੇ ਤੁਹਾਡੇ ਨਜ਼ਰ 'ਚ ਲਿਆਂਦਾ ਮੁੱਦਾ। ਅਸੀਂ ਪਿਛਲੇ ਕਾਫੀ ਸਮੇਂ ਤੋਂ ਨਾ ਇਸ ਮੁੱਦੇ ਤੇ ਸਰਕਾਰ ਨੂੰ ਵੀ ਮਿਲ ਚੁੱਕੇ ਹਾਂ, ਆਪਣੇ ਹਰ ਮਤਲਬ ਕਿ ਸੀ ਐਮ ਡੀ ਸਾਹਿਬ ਨੂੰ ਵੀ ਚਿੱਠੀਆਂ ਪਾਈਆਂ, ਫਿਰ ਆਰ ਟੀ ਆਈ ਰਾਹੀਂ ਵੀ ਅਸੀਂ ਕੋਸ਼ਿਸ਼ ਕੀਤੀ ਆ, ਪਰ ਸਾਨੂੰ ਕਿਸੇ ਤਰੀਕੇ ਦਾ ਕੋਈ ਜਵਾਬ ਨਹੀਂ ਆ ਰਿਹਾ। ਤਕਰੀਬਨ ਡੇਢ ਸਾਲ ਹੋ ਗਿਆ ਵਾ। ਅਸੀਂ ਹੱਥ ਜੋੜ ਕੇ ਵੀ ਦੇਖ ਲਏ ਆ, ਫਿਰ ਕਾਗਜ਼ੀ ਵੀ ਦੇਖ ਲਿਆ, ਇਹਨਾਂ ਨੂੰ ਚਿੱਠੀਆਂ ਪੱਤਰ ਵੀ ਭੇ- ਭੇਜ ਕੇ ਦੇਖ ਲਿਆ, ਪਰ ਸਾਨੂੰ ਕਿਸੇ ਤਰੀਕੇ ਦਾ ਕੋਈ ਜਵਾਬ ਨਹੀਂ ਮਿਲਿਆ। ਅਸੀਂ ਕੱਲ੍ਹ ਪਰਸੋਂ ਹੀ ਬਾਰਡਰ ਚੋਣ ਬਾਰਡਰ ਚੀਫ ਦੇ ਕੋਲ ਗਏ ਆ, ਪਰ ਉੱਥੇ ਵੀ ਸਾਨੂੰ ਉੱਥੇ ਮਤਲਬ ਕਿ ਜ਼ੀਰੋ ਜਵਾਬ ਦਿੱਤਾ ਗਿਆ। ਉਹਨਾਂ ਵੱਲੋਂ ਸਪਸ਼ਟ ਤੌਰ 'ਤੇ ਕਹਿ ਦਿੱਤਾ ਜਾਂਦਾ ਕਿ ਤੁਸੀਂ ਸਿਰਫ ਕ- ਕੰਪਨੀ ਦੇ ਹੀ ਕਰਮਚਾਰੀ ਹੋ ਤੇ ਉਹਨਾਂ ਨਾਲ ਹੀ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਰਾਬਤਾ ਕਾਇਮ ਕਰੋ, ਜਦ ਕਿ ਅਸੀਂ ਉਹਨਾਂ ਨੂੰ ਕਿਰਤ ਵਿਭਾਗ ਦੀਆਂ ਸ਼ਰਤਾਂ ਵੀ ਦਿਖਾਈਆਂ ਵਾ ਤੇ ਉਹਨਾਂ ਦੀਆਂ ਹਦਾਇਤਾਂ ਵੀ ਵਿਖਾਈਆਂ ਕਿ ਜਦੋਂ ਕੋਈ ਇਹੋ ਜਿਹਾ ਮਸਲਾ ਹੁੰਦਾ ਵਾ, ਪ੍ਰਿੰਸੀਪਲ EMPLOYER ਦੀ ਡਿਊਟੀ ਬਣਦੀ ਆ ਕਿ ਉਹ ਆਪਣੇ EMPLOYEES ਨੂੰ ਉੱਥੇ ਜਾ ਕੇ ਇਨਸਾਫ ਦਿਵਾਵੇ ਜਾਂ ਕਿਸੇ ਤਰੀਕੇ ਦੀ ਵੀ ਜੇ ਕੋਈ ਉਹਨਾਂ ਨੂੰ ਮੁਸ਼ਕਲ ਆਉਂਦੀ ਤਾਂ ਹੱਲ ਕੀਤਾ ਜਾਵੇ। ਅਸੀਂ ਕਰ ਕਰ ਇਹ ਕੋਸ਼ਿਸ਼ਾਂ ਥੱਕ ਚੁੱਕੇ ਹਾਂ ਤੇ ਸਾਡੇ ਹੱਥ ਤੇ ਅਜੇ ਤੱਕ ਕੁਛ ਵੀ ਨਹੀਂ ਲੱਗਿਆ। ਅਸੀਂ ਨਿਰਾਸ਼ ਹੋ ਗਏ ਹਾਂ ਤੇ ਅਸੀਂ ਇਸ ਸੂਬਾ ਪ੍ਰਧਾਨ ਜੀ ਨੂੰ ਕਿਹਾ ਸੀ ਸਾਡਾ ਮਾਰਗਦਰਸ਼ਨ ਕਰੋ, ਆਏ ਨੇ ਤੇ ਜੋ ਵੀ ਪ੍ਰੋਗਰਾਮ ਉਲੀਕਣਗੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਬਾਕੀ ਸਾਡਾ ਤੇ ਕੋਸ਼ਿਸ਼ ਆ ਕਿ ਸਾਨੂੰ ਸੰਘਰਸ਼ ਨਾ ਹੀ ਕਰਨਾ ਪਵੇ ਤੇ ਸਾਨੂੰ ਆਪਣੇ ਸੀ ਐਮ ਸਾਹਿਬ ਤੋਂ ਵੀ ਬੜੀ ਉਮੀਦ ਆ ਤੇ ਆਪਣੇ ਡਿਪਾਰਟਮੈਂਟ ਤੋਂ ਬੜੀ ਉਮੀਦ ਆ ਕਿ ਜੇ ਅਸੀਂ ਪੰਜਾਬ ਦੀ ਸੇਵਾ ਵਿੱਚ ਆਏ ਆ ਤਾਂ ਸਾਡੇ ਤੋਂ, ਅਸੀਂ ਤੇ ਇਹਨਾਂ ਦੀ ਸੇਵਾ ਉਸ ਵੇਲੇ ਵੀ ਕੀਤੀ ਆ ਜਦੋਂ ਕਿ ਕੋਵਿਡ ਲੱਗਾ ਹੋਇਆ ਸੀ। ਅਸੀਂ ਕੰਪ ਆਪਣੀ ਕੰਪਨੀ ਦਾ ਚਿਹਰਾ ਵੀ ਬਚਾਇਆ ਉਸ ਵੇਲੇ, ਪੂਰੀ ਤਨਦੇਹੀ ਨਾਲ ਸੇਵਾ ਕੀਤੀ ਆ, ਆਪਣੀ ਪਾਵਰਕੌਮ ਦਾ ਵੀ ਪੂਰਾ ਚਿਹਰਾ ਬਚਾਇਆ ਵਾ, ਪੰਜਾਬ ਸਰਕਾਰ ਦਾ ਵੀ ਚਿਹਰਾ ਬਚਾਇਆ ਵਾ। ਬਲਕਿ ਅਸੀਂ ਕਿਸੇ ਤਰੀਕੇ ਦੀ ਕੋਈ ਕਮੀ ਪੇਸ਼ੀ ਨਹੀਂ ਰੱਖੀ, ਪੂਰੇ ਤਨ ਮਨ ਧਨ ਨਾਲ ਇਹਨਾਂ ਦੀ ਸੇਵਾ ਕੀਤੀ ਆ। ਸਾਡਾ ਉਮੀਦ ਵੀ ਆ ਤੇ ਅਸੀਂ ਆਸ ਵੀ ਕਰਦੇ ਆ ਕਿ ਸਾਡਾ ਜਿਹੜਾ ਬਣਦਾ ਹੱਕ ਹੈ ਨਾ ਸਾਨੂੰ ਦਵਾਇਆ ਜਾਵੇ, ਬਸ ਜੀ।